ਸ਼ੇਰੇ ਪੰਜਾਬ ਨਾ ਆਪਣੀਆਂ ਫੌਜਾਂ ਨੂੰ ਇੱਕ ਗੱਲ ਜ਼ਰੂਰ ਆਖਦਾ ਸੀ, ਜਿਹਦੇ ਉੱਤੇ ਹਮਲਾ ਕਰਨ ਵਾਸਤੇ ਚੱਲੇ ਹੋ ਨਾ, ਉਹਦੇ ਧਰਮ ਦੇ ਨਾਲ ਤੁਹਾਡਾ ਕੋਈ ਵੀ ਮੁਕਾਬਲਾ ਨਹੀਂ। ਬੰਦੇ ਨਾਲ ਮੁਕਾਬਲਾ ਏ, ਕਿਸੇ ਧਰਮ ਦੇ ਨਾਲ ਕੋਈ ਮੁਕਾਬਲਾ ਨਹੀਂ। ਆਪਣੀਆਂ ਫੌਜਾਂ ਨੂੰ ਇੱਕ ਗੱਲ ਕਹਿ ਕੇ ਭੇਜਦਾ ਹੁੰਦਾ ਸੀ ਵੀ ਉਹਨਾਂ ਦੇ ਧਾਰਮਿਕ ਗ੍ਰੰਥ ਦੇ ਉੱਤੇ ਕੋਈ ਵੀ ਆਂਚ ਨਹੀਂ ਆਉਣੀ ਚਾਹੀਦੀ, ਉਹਨਾਂ ਦੇ ਧਾਰਮਿਕ ਅਸਥਾਨ ਦੇ ਉੱਤੇ ਕੋਈ ਵੀ ਆਂਚ ਨਹੀਂ ਆਉਣੀ ਚਾਹੀਦੀ। ਮਰਦ ਹਮੇਸ਼ਾ ਅਸੂਲਾਂ ਦੇ ਨਾਲ ਲੜਦਾ ਏ। ਤੇ ਗੁਰੂ ਪਿਆਰ ਵਾਲਿਓ, ਜਦੋਂ 1984 ਦੇ ਵਿੱਚ ਦਰਬਾਰ ਸਾਹਿਬ ਦੀ ਪਾਵਨ ਧਰਤੀ ਤੇ ਅਟੈਕ ਹੋਇਆ, ਪਹਿਲੇ ਨੰਬਰ ਦੇ ਉੱਤੇ ਸਾਧ ਸੰਗਤ ਸਾਡੇ ਧਾਰਮਿਕ ਅਸਥਾਨ ਦੇ ਉੱਤੇ ਹਮਲਾ ਕੀਤਾ ਗਿਆ ਤੇ ਦੂਜੇ ਨੰਬਰ ਦੇ ਉੱਤੇ ਸਾਡੇ ਧਾਰਮਿਕ ਗ੍ਰੰਥ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਜਿਹੜਾ ਵਡਮੁੱਲਾ ਖਜ਼ਾਨਾ ਸਾਡਾ ਪਿਆ ਸੀ ਨਾ, ਪੁਰਾਣੇ ਇਤਿਹਾਸਕ ਸਰੋਤ ਪਏ ਸੀ, ਉਹ ਵੀ ਉਸ ਸਮੇਂ ਅਗਨ ਭੇਟਾ ਕੀਤੇ ਗਏ। ਤੇ ਸਾਧ ਸੰਗਤ ਬੱਚਿਆਂ ਦੇ ਉੱਤੇ ਵੀ ਵਾਰ ਕੀਤਾ ਗਿਆ ਤੇ ਔਰਤਾਂ ਨੂੰ ਵੀ ਨਾ ਬਖਸ਼ਿਆ ਗਿਆ। ਇਹ ਤਿੰਨੋਂ ਗੱਲਾਂ ਮੇਰੀ ਕੌਮ ਨੇ ਆਪਣੇ ਪਿੰਡੇ ਦੇ ਉੱਤੇ ਹੰਢਾਈਆਂ ਨੇ। ਕਹਿਣ ਤੋਂ ਮੁਰਾਦ ਜੰਗ ਅਸੂਲਾਂ ਦੀ ਹੁੰਦੀ ਹੈ। ਸ਼ੇਰੇ ਪੰਜਾਬ ਹਮੇਸ਼ਾ ਆਪਣੀ ਫੌਜ ਨੂੰ ਇਹ ਤਿੰਨ ਗੱਲਾਂ ਦੱਸ ਕੇ ਤੋਰਦਾ ਸੀ।